ਮੇਰੇ ਪਿਆਰੇ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਧਿਆਨ ਨਾਲ ਸੁਣਿਓ ਇੱਕ ਛੋਟਾ ਜਿਹਾ ਮੈਸੇਜ। ਰੁੱਖ ਲਗਾਓ, ਜੀਵਨ ਬਚਾਓ, ਪ੍ਰਦੂਸ਼ਣ ਨੂੰ ਦੂਰ ਭਜਾਓ। ਸਾਹ ਲੈਣਾ ਵੀ ਹੋਇਆ ਔਖਾ, ਬੂਟਾ ਲਾਣਾ ਕੰਮ ਹੈ ਸੌਖਾ। ਮੀਂਹ ਪੈਣਾ ਵੀ ਹੋਇਆ ਘੱਟ, ਗਰਮੀ ਨੇ ਕੱਢ ਦਿੱਤੇ ਵੱਟ। ਧਰਤੀ ਥੱਲੇ ਵੀ ਪਾਣੀ ਮੁੱਕਦਾ ਜਾਵੇ, ਇਸ ਗੱਲ ਦਾ ਮੈਨੂੰ ਫਿਕਰ ਸਤਾਵੇ। ਸਾਹ ਲੈਣ ਦੇ ਵਿੱਚ ਮਦਦ ਕਰਦੇ, ਵਾਤਾਵਰਨ ਨੂੰ ਸਾਫ਼ ਹੈ ਕਰਦੇ। ਰੁੱਖਾਂ ਤੋਂ ਬਣੇ ਦਵਾਈ, ਅਸੀਂ ਜਾਂਦੇ ਆਂ ਰੁੱਖ ਗਵਾਈ। ਰੁੱਖਾਂ ਦੀ ਸੰਭਾਲ ਕਰ ਲਵੋ, ਮੌਕੇ ਦੀ ਪਹਿਚਾਣ ਕਰ ਲਵੋ। ਆਓ ਸਾਰੇ ਰੁੱਖ ਲਗਾਈਏ, ਰਲ ਮਿਲ ਕੇ ਭਵਿੱਖ ਬਚਾਈਏ। ਰੁੱਖ ਬਚਾਉਣਾ ਹੈ ਬਹੁਤ ਜ਼ਰੂਰੀ, ਸਹਿਣੀ ਹੈ ਇਹ ਮਜਬੂਰੀ। ਗਰਮੀ ਦਾ ਟੈਂਪਰੇਚਰ ਪੰਤਾਲੀ ਪਰਸੈਂਟ ਪਲੱਸ ਵੱਧਦਾ ਜਾ ਰਿਹਾ ਹੈ। ਅਗਰ ਨਹੀਂ ਆਪਾਂ ਦਰਖਤ ਵਗੈਰਾ ਲਗਾਉਂਦੇ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਧਰਤੀ ਦਾ ਇੱਕ ਲਾਵਾ ਬਣ ਜਾਏਗਾ। ਇਸ ਤੋਂ ਬਚਣ ਲਈ ਆਪਾਂ ਰਲ ਮਿਲ ਕੇ ਸਾਰੇ ਰੁੱਖ ਲਗਾਈਏ, ਸਾਰੇ ਦੇਸ਼ ਜੀਵ ਜੰਤੂਆਂ ਦੀ ਵੀ ਜਾਨ ਬਚਾਈਏ। ਜਿਸ ਦਾ ਵੀ ਬਰਥਡੇ ਹੈ ਜਾਂ ਐਨੀਵਰਸਰੀ ਹੈ ਜਾਂ ਫਿਰ ਵਿਆਹ ਸ਼ਾਦੀ ਹੈ, ਕਿਸੇ ਦੇ ਖੁਸ਼ੀ ਦਾ ਪ੍ਰੋਗਰਾਮ ਹੈ ਘਰ 'ਚ, ਉਹ ਉਸ ਦੇ ਨਾਮ ਦਾ ਲੈ ਕੇ ਇੱਕ ਬੂਟਾ ਜ਼ਰੂਰ ਲਾਵੋ।